ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪਿੰਡ ਛਾਜਲੀ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਅੱਜ ਤੋਂ ਲੈ ਕੇ 30 ਤਾਰੀਖ ਤੱਕ ਦਾ ਦਸਤਾਰ ਸਿਖਲਾਈ ਕੈਂਪ ਰੱਖਿਆ ਗਿਆ ਹੈ, ਜਿਸ ਦੇ ਵਿੱਚ ਅੱਜ ਪਹਿਲੇ ਦਿਨ ਦੀ ਕੈਂਪ ਦੀ ਆਰੰਭਤਾ ਹੋ ਚੁੱਕੀ ਹੈ, ਜਿਸ ਦੇ ਵਿੱਚ ਕੋਚ ਸਾਹਿਬਾਨ ਪਹੁੰਚ ਚੁੱਕੇ ਹੈ ਤੇ ਬੱਚੇ ਵੱਡੀ ਗਿਣਤੀ ਵਿੱਚ ਪਹੁੰਚੇ ਹੈ। ਪਿੰਡ ਛਾਜਲੀ ਦੇ ਵਿੱਚੋਂ, ਸਾਰੇ ਹੀ ਨਗਰ ਦੇ ਵਿੱਚੋਂ ਬੱਚੇ ਪਹੁੰਚੇ ਹੈ ਦਸਤਾਰ ਦੀ ਸਿਖਲਾਈ ਦੇਣ ਦੇ ਵਾਸਤੇ, ਜੋ ਕਿ ਕੋਚ ਸਾਹਿਬ ਦੇ ਵੱਲੋਂ ਹੁਣ ਆਪਣੇ ਤਰੀਕੇ ਦੇ ਮੁਤਾਬਕ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਆਪ ਜੀ ਵੇਖ ਰਹੇ ਹੋ, ਜਿਹੜੇ ਬੱਚੇ ਹੋਰ ਵੀ ਪਿੰਡ ਛਾਜਲੀ ਦੇ ਵਿੱਚੋਂ ਅਜੇ ਤੱਕ ਕੈਂਪ ਦੇ ਵਿੱਚ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਜ਼ਰੂਰ ਇਸ ਕੈਂਪ ਦਾ ਲਾਹਾ ਲਿਆ ਜਾਵੇ, ਪਹੁੰਚ ਕਰਕੇ ਦਸਤਾਰ ਦੀ ਸਿਖਲਾਈ ਲੈ ਕਰਕੇ, ਤਾਂ ਕਰਕੇ ਸਾਰੇ ਹੀ ਬੱਚੇ, ਨੌਜਵਾਨ ਵੀਰ ਦਸਤਾਰ ਆਪਣੇ ਸਿਰਾਂ ਤੇ ਸਜਾ ਸਕਣ।
ਕਿਸੇ ਨੇ ਪੱਗ ਨਹੀਂ ਬੰਨ੍ਹਣੀ, ਕਿਸੇ ਨੇ ਇੱਧਰ ਉੱਧਰ ਨਹੀਂ ਦੇਖਣਾ, ਸਾਰਿਆਂ ਦਾ ਧਿਆਨ ਇੱਧਰ ਹੋਣਾ ਚਾਹੀਦਾ। ਠੀਕ ਹੈ ਜੀ? ਸਾਹਮਣੇ ਬੇਟਾ ਸਾਰੇ, ਕਿਸੇ ਨੇ ਪੱਗ ਨਹੀਂ ਬੰਨ੍ਹਣੀ, ਕਿਸੇ ਨੇ ਕੋਈ ਲੜ ਨਹੀਂ ਲਾਉਣਾ, ਠੀਕ ਹੈ ਨਾ? ਕਿਸੇ ਨੇ ਇੱਧਰ ਉੱਧਰ ਨਹੀਂ ਦੇਖਣਾ, ਸਾਹਮਣੇ ਧਿਆਨ ਹੋਣਾ ਚਾਹੀਦਾ ਬਿਲਕੁਲ। ਠੀਕ ਹੈ ਜੀ? ਜਿੱਥੋਂ ਤੁਹਾਨੂੰ ਨਹੀਂ ਪਤਾ ਲੱਗਦਾ ਕਿਵੇਂ ਲੜ ਬੰਨ੍ਹਣਾ, ਕਿਵੇਂ ਧਰਨਾ, ਕਿਵੇਂ ਕਰਨਾ, ਹੈ ਨਾ, ਮੈਨੂੰ ਉੱਥੇ ਰੋਕ ਕੇ ਪੁੱਛ ਲਿਓ। ਠੀਕ ਹੈ ਜੀ? ਸਮਝ ਗਏ ਬੇਟਾ? ਜਿੱਥੇ ਤੁਹਾਨੂੰ ਨਹੀਂ ਪਤਾ ਲੱਗਿਆ ਕਿ ਇੱਥੋਂ ਲੜ ਕਿਵੇਂ ਧਰਨਾ, ਕਿਵੇਂ ਬੰਨ੍ਹਣਾ, ਕਿਵੇਂ ਲਾਉਣਾ, ਨਾ, ਮੈਨੂੰ ਪੁੱਛ ਲਿਓ। ਜਿੰਨੇ ਵਾਰ ਹੋਇਆ ਆਪਾਂ ਉਨੇ ਵਾਰ ਸਿੱਖਾਂਗੇ। ਠੀਕ ਹੈ? ਨਹੀਂ ਕੱਲ੍ਹ ਨੂੰ ਕਿਸੇ ਡੈਮੋ ਕਲਾਸ ਹੈ, ਡੈਮੋ ਤੋਂ ਬਾਅਦ ਆਪਾਂ ਪ੍ਰੋਪਰ ਠੀਕ ਹੈ?
ਆਪ ਜੀ ਵੇਖ ਰਹੇ ਹੋ, ਇਸ ਟਾਈਮ ਇੱਕ ਬੱਚੇ ਦੇ ਸਿਰ ਦੇ ਉੱਪਰ ਜੋ ਆਨ ਸ਼ਾਨ ਦਸਤਾਰ ਕੋਚ ਦੇ ਵੱਲੋਂ, ਦਸਤਾਰ ਕੋਚ ਜੀਆਂ ਦੇ ਵੱਲੋਂ ਬੱਚਿਆਂ ਨੂੰ ਦੱਸਿਆ ਜਾ ਰਿਹਾ ਵੀ ਕਿਸ ਤਰ੍ਹਾਂ ਕੇਸਕੀ ਲਗਾ ਕਰਕੇ, ਬੇਸ ਬਣਾ ਕਰਕੇ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਆਪ ਜੀ ਵੇਖ ਰਹੇ ਹੋ।
ਇੱਥੇ ਲੜ ਨੂੰ ਹਮੇਸ਼ਾ ਲੱਕ ਦੇ ਬਿਲਕੁਲ ਸਿਰ ਦੇ ਸੈਂਟਰ ਲੈ ਕੇ ਆਉਣਾ, ਨੱਕ ਦੀ ਸੇਧ ਨੂੰ। ਠੀਕ ਹੈ ਜੀ? ਲੜ ਨੂੰ ਨੱਕ ਦੀ ਸੇਧ ਨੂੰ।
ਸਾਹਮਣੇ ਬੇਟਾ ਸਾਰੇ ਪਹਿਲਾ ਲੜ ਦੇਖੋ ਆਪਾਂ ਨੇ ਇਸ ਤਰ੍ਹਾਂ ਲਾਉਣਾ। ਪਹਿਲਾ ਲੜ ਹਮੇਸ਼ਾ ਆਪਣਾ ਤਿੰਨ ਉਂਗਲਾਂ ਚੌੜਾ ਹੋਣਾ ਚਾਹੀਦਾ, ਬਿਲਕੁਲ ਤੈਅ ਬਣਾਉਣੀ ਹੈਗੀ। ਜਿਹੜਾ ਇਹ ਲੜ ਆਪਣਾ ਇਸ ਤਰ੍ਹਾਂ ਪਰਦਾ ਨਹੀਂ ਲਾਉਣਾ। ਜੇ ਪਰਦਾ ਹੋਵੇ ਨਾ ਲੜ ਆਪਣਾ, ਜਦੋਂ ਆਪਾਂ ਲੜ ਲਾਤਾ ਉੱਪਰ ਚੜ੍ਹਨ ਲੱਗ ਜੂਗਾ, ਜਦੋਂ ਅਗਲਾ ਲੜ ਲਾ ਕੇ ਇਹ ਲੜ ਤੋਂ ਵਲ ਪੈਣਗੇ। ਠੀਕ ਹੈ ਜੀ। ਲੜ ਨੂੰ ਪਰਦਾ ਕਰਕੇ ਨਹੀਂ ਲਾਉਣਾ, ਖੋਲ ਕੇ ਨਹੀਂ ਲਾਉਣਾ। ਲੜ ਨੂੰ ਬਿਲਕੁਲ ਆਪਾਂ ਨੇ ਇਸ ਤਰ੍ਹਾਂ ਤੈਅ ਬਣਾ ਲੈਣੀ ਆ। ਜਿਵੇਂ ਆਪਣਾ ਲੜ ਤਿੰਨ ਉਂਗਲਾਂ ਦਾ ਚੌੜਾ ਹੋਵੇ ਨਾ, ਤਿੰਨ ਉਂਗਲਾਂ ਚੌੜਾ, ਇੱਥੇ ਲੜ ਨੂੰ ਆਪਾਂ ਨੇ ਸਿੱਧੀ ਅੱਖ, ਸਿੱਧੀ ਗੱਲ, ਕੰਨ ਤੇ ਨਹੀਂ, ਕੰਨ ਨੂੰ ਬਸ ਟੱਚ ਹੋਵੇ ਲੜ। ਠੀਕ ਹੈ ਜੀ। ਕੰਨ ਦੇ ਉੱਪਰ ਨਹੀਂ ਚੜਾਉਣਾ ਆਪਣੇ ਲੜ। ਠੀਕ ਹੈ ਜੀ। ਲੱਗੀ ਸਮਝ? ਲੜ ਨੂੰ ਟੱਚ ਹੋਵੇ ਲੜ, ਲੜ ਨੂੰ ਆਪਣੇ ਗਰਦਨ ਤੋਂ ਰੱਖਣਾ ਇੱਥੇ। ਸਾਹਮਣੇ ਬੇਟਾ ਸਾਰੇ ਲੜ ਨੂੰ ਗਰਦਨ ਤੇ ਬਿਲਕੁਲ ਉਂਗਲ ਦੀ ਸਪੋਰਟ ਨਾਲ ਚੱਕਣਾ ਆਪਣੇ ਲੜ ਨੂੰ। ਲੜ ਨੂੰ ਆਪਾਂ ਉਂਗਲ ਦੀ ਸਪੋਰਟ ਨਾਲ ਚੱਕਣਾ। ਜਿਹੜਾ ਆਪਣਾ ਪਹਿਲਾ ਲੜ ਲਾਇਆ ਨਾ, ਉਹਦੇ ਉੱਪਰ ਰੱਖ ਲੈਣਾ ਗਾ। ਪਹਿਲਾ ਲੜ ਲਾਇਆ ਗਾ ਆਪਾਂ ਨੇ, ਉਹਦੇ ਉੱਪਰ ਰੱਖ ਲੈਣਾ ਗਾ। ਠੀਕ ਹੈ ਜੀ। ਸਾਹਮਣੇ ਬੇਟਾ ਸਾਰੇ ਸਾਹਮਣੇ ਬਸ ਆਪਣੇ ਆਪ ਲੜ ਖੁੱਲ ਜਾਂਦਾ। ਜਿਹੜਾ ਆਪਣਾ ਕੰਨੀ ਉਹ ਫੋਲਡ ਕਰੀਆਂ ਹੋਈਆਂ ਨੇ ਨਾ, ਜਿਹੜੀਆਂ ਆਪਾਂ ਕੰਨੀਆਂ ਨੇ ਫੋਲਡ ਕੀਤੀਆਂ ਨੇ, ਇਸ ਤਰ੍ਹਾਂ ਚਾਰ ਚਾਰ ਉਂਗਲਾਂ ਫੋਲਡ ਕੀਤੀਆਂ ਨੇ ਨਾ, ਉਹ ਕੰਨੀਆਂ ਆਪਣੇ ਆਪ ਖੁੱਲ ਜਾਂਦੀਆਂ। ਇਹ ਪੂਣੀ ਤੇ ਤੁਹਾਨੂੰ ਸੌਖੇ ਤਰੀਕੇ ਨਾਲ ਪੱਗ ਸਿੱਖ ਜੂਗੀ। ਜੇ ਆਪਾਂ ਸਿੰਪਲ ਪੂਣੀ ਕਰਨੀ ਹੋਵੇ ਤਾਂ ਆਪਣੀ ਸਾਰੀ ਪੂਣੀ ਖੁੱਲ ਜਾਂਦੀ ਹੈ, ਪੱਗ ਬੰਨ੍ਹਣੀ ਆਪਾਂ ਨੂੰ ਮੁਸ਼ਕਿਲ ਹੋ ਜਾਂਦੀ ਹੈ, ਹਨਾ। ਇਹ ਪੂਣੀ ਤੁਹਾਨੂੰ ਇਸ ਕਰਕੇ ਦਿੱਤੀ ਜਾਂਦੀ ਗੀ ਵੀ ਤਾਂ ਕਿ ਆਪਾਂ ਪੱਗ ਬੰਨ੍ਹਣੀ ਆਸਾਨ ਤਰੀਕੇ ਨਾਲ ਸਿੱਖ ਜੀਏ ਆਪਾਂ। ਇਹ ਆਪਣੇ ਆਪ ਲੜ ਖੁੱਲੀ ਜਾਣਾ। ਠੀਕ ਹੈ ਜੀ। ਲੜ ਨੂੰ ਗਰਦਨ ਤੋਂ ਚੱਕਣਾ, ਜਿਹੜਾ ਆਪਾਂ ਪਹਿਲਾ ਲੜ ਲੈ ਕੇ ਗਏ ਉਹਦੇ ਉੱਪਰ ਰੱਖ ਦੇਣਾ। ਲੜ ਹਲਕਾ ਜਿਹਾ ਡਿੱਗਣਾ ਨੀਚੇ, ਆਪਣਾ ਲੜ ਨਾਲ ਦੀ ਨਾਲ ਪਾ ਦਿਓ। ਠੀਕ ਹੈ ਜੀ। ਸਾਹਮਣੇ ਬੇਟਾ ਸਾਰੇ ਸਾਹਮਣੇ ਉੱਪਰ ਉਂਗਲ ਨੀਚੇ ਅੰਗੂਠਾ, ਦੇਖੋ ਸਾਰਿਆਂ ਨੂੰ, ਉੱਪਰ ਉਂਗਲ ਨੀਚੇ ਅੰਗੂਠਾ। ਲੜ ਨੂੰ ਆਪਾਂ ਨੇ ਜਿਹੜੀ ਆਪਣੀ ਬਾਕੀ ਕੰਨੀ ਹੈ ਨਾ, ਉਹਦੇ ਨਾਲ ਅੰਦਰ ਫੋਲਡ ਕਰ ਲੈਣੀ ਆ। ਠੀਕ ਹੈ ਜੀ। ਲੜ ਨੂੰ ਬਿਲਕੁਲ ਇੰਨਾ ਹੀ ਰੱਖਣਾ, ਠੀਕ ਆ? ਜੇ ਕਈ ਵਾਰੀ ਹੁੰਦੀ ਜਾਂ ਵੱਧ ਫੋਲਡ ਕਰ ਲੈਂਦੇ, ਆਪਣੀ ਪੱਗ ਦੂਜੀ ਹੋ ਜਾਂਦੀ, ਪੱਗ ਦੂਜੀ ਤਾਂ ਚੱਲਦੀ ਨਹੀਂ ਹੈਗੀ, ਠੀਕ ਹੈ ਜੀ? ਇੰਨਾ ਉੱਪਰ ਵਾਲਾ ਇੱਕ ਅੱਧੀ ਚੌੜੀ ਰੱਖਣੀ ਆਪਾਂ ਨੇ, ਇਸ ਤਰ੍ਹਾਂ ਵੱਟੀ ਬਣਨੀ ਹੈ ਬਿਲਕੁਲ। ਜਦੋਂ ਆਪਣਾ ਇਹ ਲੜ ਸਾਫ਼ ਹੋ ਗਿਆ, ਆਪਣੇ ਆਪ ਆਪਣਾ ਲੜ ਸਾਰਾ ਸਾਫ਼ ਕਰ ਗਿਆ। ਸਾਹਮਣੇ ਬੇਟਾ, ਲੜ ਆਪਣੇ ਆਪ ਸਾਫ਼ ਹੋ ਜਾਣਾ, ਠੀਕ ਹੈ ਜੀ? ਜਿਹੜਾ ਆਪਣੇ ਪਹਿਲਾ ਲੜ ਰੱਖਣਾ ਨਾ, ਬਸ ਇੱਕ ਉੱਪਰ ਦੀ ਸਪੇਸ ਹੋਣੀ ਚਾਹੀਦੀ ਹੈ, ਠੀਕ ਹੈ? ਬਾਅਦ 'ਚ ਆਪਾਂ ਬਾਅਦ ਨਾਲ ਆਪਾਂ ਉੱਪਰ ਜਿੰਨਾ ਮਰਜ਼ੀ ਕਰ ਲਓ, ਠੀਕ ਹੈ? ਕਿਉਂਕਿ ਜਦੋਂ ਆਪਾਂ ਅਗਲਾ ਲੜ ਪਾਉਂਦੇ ਹਾਂ ਤੇ ਹਵਾ ਜੀ ਭਰ ਜਾਂਦੀ ਹੈ, ਠੀਕ ਹੈ? ਬਾਅਦ ਨਾਲ ਉੱਪਰ ਚੱਕ ਲਓ ਬਾਅਦ। ਸਾਹਮਣੇ ਬੇਟਾ। ਉਸੇ ਤਰ੍ਹਾਂ ਫਿਰ ਜਿਹੜੀ ਆਪਣੀ ਕੰਨੀ ਹੈਗੀ, ਇੱਕ ਤਹਿ ਹੁੰਦੀ ਹੈ, ਜਿਹੜੀ ਆਪਾਂ ਚਾਰ ਚਾਰ ਉਂਗਲਾਂ ਫੋਲਡ ਕਰਦੇ ਆ ਨਾ, ਇੱਕ ਕੰਨੀ ਆਪਣੇ ਖੁੱਲ੍ਹ ਜਾਣੀ ਹੈ। ਜਿਹੜੀ ਆਪਾਂ ਦੇਖੋ ਉੱਪਰਲੀ ਕੰਨੀ ਨਾ, ਕੋਈ ਲੜ ਖੋਲ੍ਹਣਾ ਪੈਂਦਾ, ਚੰਗੀ ਤਰ੍ਹਾਂ ਸੈੱਟ ਕਰਨੀ ਪੈਂਦੀ ਹੈ ਨਾ, ਇਹਦੀ ਆਪਾਂ ਨੂੰ ਉਸ ਤਰ੍ਹਾਂ ਲੋੜ ਨਹੀਂ ਪੈਂਦੀ, ਠੀਕ ਹੈ ਜੀ? ਕੰਨੀ ਆਪਣੇ ਆਪ ਖੁੱਲ੍ਹ ਜਾਣੀ। ਜਿਹੜੀ ਆਪਣੀ ਆਹ ਅੰਦਰਲੀ ਤਹਿ ਹੁੰਦੀ ਹੈ ਨਾ, ਇਹਨੂੰ ਵੀ ਹਲਕਾ ਹਲਕਾ ਖੋਲ੍ਹ ਲਓ। ਜੇ ਆਪਾਂ ਇਸ ਤਰ੍ਹਾਂ ਰੱਖਾਂਗੇ ਨਾ ਇਹਨੂੰ, ਇਸੇ ਤਰ੍ਹਾਂ ਜੇ ਦੂਜੀ ਤਹਿ ਨਾ ਖੁੱਲ੍ਹੀ ਆਪਾਂ ਨੇ, ਜਿਹੜੀ ਆਪਣੀ ਚੀਜ਼ ਹੈ ਇੱਥੇ ਵੱਟ ਜਿਹੀ ਬਣ ਜਾਣੀ ਹੈ। ਸਾਹਮਣੇ ਬੇਟਾ, ਜੇਕਰ ਆਪਾਂ ਅੰਦਰਲਾ ਲੜ ਨਾ ਖੋਲ੍ਹਿਆ, ਆਪਣੀ ਅੰਦਰਲੀ ਤਹਿ ਨਾ ਖੋਲ੍ਹੀ, ਜਦੋਂ ਆਪਾਂ ਇਸ ਤਰ੍ਹਾਂ ਲਾ ਲਾਂਗੇ ਨਾ, ਇੱਥੇ ਆਪਣੇ ਵੱਟ ਪੈਣਗੇ, ਠੀਕ ਹੈ ਜੀ? ਇਸ ਕਰਕੇ ਆਪਾਂ ਨੇ ਅੰਦਰਲੀ ਜਿਹੜੀ ਤਹਿ ਹੈਗੀ, ਉਹਨੂੰ ਵੀ ਨਾਲ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਖੋਲ੍ਹ ਲੈਣਾ, ਠੀਕ ਹੈ ਜੀ? ਲੜ ਨੂੰ ਆਪਾਂ ਨੇ ਵਿੱਚੋਂ ਗਰਦਨ ਤੋਂ ਉੱਪਰ ਨਹੀਂ ਚੱਕਣ ਦੇਣਾ, ਠੀਕ ਹੈ ਜੀ? ਪਹਿਲਾਂ ਵਾਲੇ ਲੜ ਨਾਲੋਂ ਇੰਚ ਕੁ ਲੜ ਨੀਚੇ ਲਾਉਣਾ ਆਪਾਂ ਨੇ। ਪਹਿਲਾਂ ਵਾਲੇ ਲੜ ਨਾਲੋਂ ਇੰਚ ਕੁ ਲੜ ਨੀਚੇ ਲਾਉਣਾ। ਸਾਹਮਣੇ ਬੇਟਾ ਸਾਰੇ ਸਾਹਮਣੇ। ਉੱਪਰੋਂ ਉੱਪਰ, ਨੀਚੋਂ ਅੰਗੂਠਾ। ਉੱਪਰੋਂ ਉੱਪਰ, ਨੀਚੋਂ ਅੰਗੂਠਾ। ਤਰੀਕੇ ਨਾਲ ਆਪਣੇ ਲੜ ਨੂੰ ਅੰਦਰ ਫੋਲਡ ਕਰ ਲੈਣਾ। ਜਿਹੜੀ ਆਪਣੀ ਆਹ ਵੱਟ ਹੈ ਨਾ, ਇਸ ਲੜ ਨੂੰ ਹਲਕਾ ਜਿਹਾ ਖਿੱਚ ਲਓ। ਜਿਹੜੀ ਆਪਣੀ ਕੰਨੀ ਬਾਹਰ ਤੇ ਦੁਬਾਰਾ ਥੱਲੇ ਨੂੰ ਫੋਲਡ ਕਰ ਲਓ। ਜਿਹੜੀ ਆਪਣੀ ਆਹ ਕੋਣ ਬਣਦੀ ਹੈ ਨਾ, ਇੱਧਰ ਨੱਕ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਹੋਵੇ, ਇਹ ਤਾਂ ਕੰਨੀ ਆਪਣੀ, ਠੀਕ ਹੈ ਜੀ? ਜਿਹੜੀ ਆਪਣੀ ਕੋਣ ਬਣਦੀ ਹੈ।
ਸਾਹਮਣੇ ਵੀ ਸਾਰੇ ਸਾਹਮਣੇ ਸਾਹਮਣੇ ਲੱਗੀ ਜਾਂਦੇ ਸਾਰਿਆਂ ਨੂੰ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਪੁੱਛ ਲਿਓ, ਠੀਕ ਹੈ? ਨਾ ਲੜ ਪਤਾ ਲੱਗਿਆ, ਤੁਹਾਨੂੰ ਨਹੀਂ ਪਤਾ ਲੱਗਦਾ, ਪੁੱਛ ਲਿਓ, ਠੀਕ ਹੈ? ਜਿੰਨੇ ਵਾਰ ਕਹੋਗੇ ਆਪਾਂ ਉਨੇ ਵਾਰ ਦੱਸਾਂਗੇ, ਬੋਲ ਕੇ ਲੜ ਕੇ ਦੱਸਾਂਗੇ, ਠੀਕ ਹੈ? ਉਸੇ ਤਰ੍ਹਾਂ ਫੇਰ ਆਪਾਂ ਨੂੰ ਗੱਦੀ ਨੂੰ ਖੋਲ ਲੈਣਾ ਗਾ, ਜਿਹੜੀ ਆਪਾਂ ਚਾਰ ਚਾਰ ਉਂਗਲਾਂ ਫੋਲਡ ਕਰਦੇ ਆ, ਗੱਦੀ ਖੋਲ ਲੈਣਾ। ਸਾਹਮਣੇ ਬੇਟਾ ਸਾਰੇ ਉਂਗਲ ਦੀ ਸਪੋਰਟ ਨਾਲ ਆਪਾਂ ਨੇ ਲੜ ਨੂੰ ਉੱਪਰ ਚੱਕਣਾ ਗਾ। ਪਹਿਲਾਂ ਵਾਲੇ ਲੜ ਨਾਲ ਇੱਕ ਲੜ ਨੂੰ ਨੀਚੇ ਲਾ, ਠੀਕ ਹੈ ਜੀ? ਉੱਪਰੋਂ ਹਲਕਾ ਹਲਕਾ ਲੜ ਨੂੰ ਫੋਲਡ ਕਰਨਾ, ਹਲਕਾ ਹਲਕਾ ਲੜ ਨੂੰ ਗਰਦਨ ਤੱਕ ਆਪਣੇ ਹੱਥ ਮਾਰ ਮਾਰ ਲੈਣਾ, ਠੀਕ ਹੈ ਜੀ? ਤਾਂ ਕਿ ਆਪਣਾ ਲੜ ਚੰਗੀ ਤਰ੍ਹਾਂ ਸਾਫ਼ ਹੋ। ਠੀਕ ਹੈ ਜੀ? ਜਿਹੜਾ ਆਪਣਾ ਲੜ ਜ਼ਿਆਦਾ ਹੋ ਗਿਆ, ਫੋਲਡ ਕਰ। ਸਾਹਮਣੇ ਵਿੱਚ ਸਾਰੇ ਲੜ ਦੇਖੋ ਇਸ ਤਰ੍ਹਾਂ ਫੋਲਡ ਕਰਨਾ। ਜੇ ਆਹ ਚੀਜ਼ਾਂ ਤੁਸੀਂ ਸਿੱਖ ਗਏ ਨਾ ਇੱਥੋਂ, ਤਾਂ ਪੱਗ ਸਿੱਖ ਗਏ, ਠੀਕ ਹੈ ਜੀ? ਉੱਪਰ ਉਂਗਲ, ਨੀਚੇ ਅੰਗੂਠਾ, ਉਂਗਲ ਤੇ ਅੰਗੂਠਾ ਆਪਣੇ ਅੰਦਰ ਲੜ ਦੇ ਇਸ ਤਰ੍ਹਾਂ ਮਿਲਣੇ ਚਾਹੀਦੇ, ਠੀਕ ਹੈ ਜੀ? ਜੇ ਆਪਣੇ ਲੜ ਗੋਡੇ ਤੋਂ ਨੀਚੇ ਲੱਗ ਜੇ ਨਾ, ਸਮਝ ਲੜ ਆਪਣਾ ਪੂਰਾ ਨਹੀਂ, ਠੀਕ ਹੈ ਜੀ? ਇਹ ਆਪਣਾ ਮੰਨ ਲਓ ਵੀ ਇੱਥੇ ਜਿੱਦਾਂ ਆਪਣਾ ਲੜ ਨੀਚੇ ਲੱਗ ਗਿਆ ਗੋਡੇ ਤੋਂ, ਆਪਣਾ ਲੜ ਪੂਰਾ ਨਹੀਂ, ਸਹੀ ਆ, ਠੀਕ ਹੈ ਜੀ? ਸਾਹਮਣੇ ਬੇਟਾ ਸਾਰੇ ਉਸੇ ਤਰ੍ਹਾਂ ਲੜ ਨੂੰ ਆਪਾਂ ਨੇ ਖੋਲ ਲੈਣਾ ਗਾ ਸਾਹਮਣੇ। ਪਹਿਲਾਂ ਵਾਲਾ ਲੜ ਨਾਲ ਲੜ ਨੂੰ ਆਪਾਂ ਨੇ ਨੀਚੇ ਲਾਉਣਾ ਉਸੇ ਤਰ੍ਹਾਂ, ਠੀਕ ਹੈ ਜੀ? ਸਾਹਮਣੇ ਬੇਟਾ ਜਿਹੜਾ ਆਪਣਾ ਇਹ ਲੜ ਆ ਜਾਂਦਾ, ਲਾਸਟ ਲੜ ਆ ਜਾਂਦਾ, ਠੀਕ ਹੈ? ਕਲਗੀ ਲੜ ਤੋਂ ਬਾਅਦ ਚ ਆਊਗਾ, ਕਲਗੀ ਲੜ ਤਾਂ ਇਸ ਤੋਂ ਬਾਅਦ ਕਰ ਲੈਣਾ ਆਪਾਂ। ਇਹ ਬਾਕੀ ਹੈ ਜੀ, ਆਪਾਂ ਇਹਨੂੰ ਹਲਕਾ ਜਿਹਾ ਫੋਲਡ ਕਰਨਾ, ਇਹ ਵਾਧਾ ਹੋ ਜਾਂਦਾ ਲੜ। ਸਾਹਮਣੇ ਸਾਰੇ ਦੇਖੋ, ਜਦੋਂ ਆਪਾਂ ਇਹਨੂੰ ਲੜ ਨੂੰ ਮੋੜਦੇ ਨਾ, ਜਿਹੜਾ ਆਪਣਾ ਪਹਿਲਾਂ ਵਾਲਾ ਲੜ ਆਇਆ, ਉਹ ਜ਼ਿਆਦਾ ਉਹ ਹੋ ਜਾਂਦਾ, ਇਹ ਫੋਲਡ ਹੋ ਜਾਂਦਾ, ਠੀਕ ਹੈ ਨਾ? ਉਹਨੂੰ ਹਲਕਾ ਜਿਹਾ ਫੋਲਡ ਕਰਨਾ ਤਾਂ ਕਿ ਆਪਣਾ ਲੜ ਉਨਾ ਹੀ ਚੌੜਾ ਰਹੇ ਜਿੰਨਾ ਆਪਣਾ ਲੜ ਪਹਿਲਾਂ ਦਾ, ਠੀਕ ਹੈ? ਇਹਦੀ ਆਪਾਂ ਫੱਟੀ ਉਨੀ ਹੀ ਰੱਖਣੀ ਹੈਗੀ। ਠੀਕ ਹੈ ਪਤਾ? ਠੀਕ ਹੈ ਪਤਾ? ਬੰਨ ਸਾਰੇ ਆਪੇ ਬੰਨ ਕੇ ਦਿਖਾ ਦੂੰਗਾ ਮੈਂ ਪੱਗ ਹੈ। ਸਾਹਮਣੇ ਸਾਰੇ, ਸਾਹਮਣੇ ਬੇਟਾ ਸਾਰੇ ਸਾਹਮਣੇ। ਲਾਸਟ ਲੜ ਲਾਉਣ ਤੋਂ ਪਹਿਲਾਂ ਆਪਣੇ ਪੱਗ ਨੂੰ ਦੇਖ ਕੇ ਪੂਰੀ ਤਰ੍ਹਾਂ ਸਾਫ਼ ਕਰਨਾ। ਸਾਹਮਣੇ ਬੇਟਾ ਸਾਰੇ। ਲਾਸਟ ਲੜ ਨੂੰ ਆਪਾਂ ਨੇ ਹਮੇਸ਼ਾ ਜਦੋਂ ਆਪਾਂ ਬਾਜ ਮਾਰਨਾ ਪੱਗ ਦੀ ਨਾ, ਹਮੇਸ਼ਾ ਉੱਪਰਲੇ ਲੜ ਤੋਂ ਲੱਗਣਾ ਮਾਰਨਾ, ਤਾਂ ਕਿ ਆਪਣੀ ਜਿਹੜੀ ਸਪੇਸ ਆ ਲੜਾਂ ਦੀ ਇੱਕੋ ਜਿਹੀ ਹੋ ਜਾਏ ਸਾਰੇ, ਠੀਕ ਹੈ ਜੀ? ਹਮੇਸ਼ਾ ਉੱਪਰਲੇ ਲੜ ਤੋਂ ਲੱਗਣਾ ਆਪਾਂ ਨੇ ਲੜ ਤੋਂ ਬਾਜ ਮਾਰਨਾ। ਬਸ ਬਸ ਕਰ ਦੇ, ਠੀਕ ਹੈ ਜੀ? ਬਾਜ ਨੂੰ ਇਸ ਤਰ੍ਹਾਂ ਟੇਢਾ ਰੱਖਣਾ, ਜੇਕਰ ਐਂ ਲਾਓਗੇ ਐਂ ਨਹੀਂ ਵੱਜਣਾ ਆਪਾਂ ਨੇ, ਥੋੜਾ ਜਿਹਾ ਇਸ ਤਰ੍ਹਾਂ, ਠੀਕ ਹੈ ਜੀ? ਬਾਜ ਨੂੰ ਆਪਾਂ ਨੇ ਗਰਦਨ ਤੱਕ ਮਾਰਨਾ।
ਪਾਣੀ ਬਾਬਾ ਕਹਿ ਰਿਹਾ।
ਉੱਪਰੋਂ ਬਸ ਇਸ ਤਰ੍ਹਾਂ ਆਪਾਂ ਮਾਰ ਸਕਦੇ, ਠੀਕ ਹੈ? ਹਲਕਾ ਹਲਕਾ ਹੱਥ ਐਂ ਆਪਾਂ ਹੱਥ ਕਰਦੇ ਨਾ, ਜਿਹੜੀਆਂ ਆਪਣੀਆਂ ਉਂਗਲਾਂ ਹੁੰਦੀਆਂ ਨੇ ਜੱਜਮੈਂਟ ਕਰਦੇ ਨੇ ਆਪਣੀ ਉਂਗਲ ਹੱਥ ਸਾਈਡ ਤੋਂ, ਠੀਕ ਹੈ? ਸਾਹਮਣੇ ਬੇਟਾ ਸਾਰੇ, ਸਾਹਮਣੇ। ਲਾਸਟ ਲੜ ਨੂੰ ਦੇਖ ਲਓ ਆਪਣੇ ਕਲਗੀ ਲੜ ਕਿੰਨਾ ਬਣਦਾ, ਠੀਕ ਹੈ? ਸਾਹਮਣੇ ਬੇਟਾ। ਜਿਹੜਾ ਆਪਾਂ ਨੇ ਕਲਗੀ ਲੜ ਹੈ ਚੰਗੀ ਤਰ੍ਹਾਂ ਖੋਲ ਲੈਣਾ, ਠੀਕ ਹੈ ਦੋਨੇ ਕੰਨੀਆਂ ਨੂੰ ਅੰਦਰ ਫੋਲਡ ਕਰ ਲੈਣਾ, ਦੋਨੇ ਕੰਨੀਆਂ ਨੂੰ ਅੰਦਰ ਫੋਲਡ ਕਰ ਲੈਣਾ। ਸਾਹਮਣੇ ਸਾਰੇ ਜਿਹੜਾ ਆਪਣੇ ਕਲਗੀ ਲੜ ਹੈਗਾ ਨਾ, ਘੁਮਾ ਕੇ ਲਾਉਣਾ ਗਾ, ਠੀਕ ਹੈ ਜੀ। ਕਲਗੀ ਦੇਖੋ ਆਪਣੇ ਕਿਸ ਤਰ੍ਹਾਂ ਬਣਾਉਣੀ ਆ। ਅੰਗੂਠਾ ਆਪਣਾ ਅੰਦਰ, ਉਂਗਲਾਂ ਬਾਹਰ। ਸਾਹਮਣੇ ਪਤਾ ਸਾਰੇ, ਅੰਗੂਠਾ ਅੰਦਰ, ਉਂਗਲਾਂ ਬਾਹਰ। ਜਦੋਂ ਆਪਣੇ ਲੜ ਨੂੰ ਫੜਨਾ ਗਾ, ਉਂਗਲਾਂ ਆਪਣੀਆਂ ਬਾਹਰ ਹੋਣੀ ਚਾਹੀਦੀਆਂ, ਅੰਗੂਠਾ ਅੰਦਰ, ਠੀਕ ਹੈ ਜੀ। ਜਦੋਂ ਆਪਣੇ ਲੜ ਨੂੰ ਘੁਮਾਉਣਾ ਗਾ, ਉਂਗਲਾਂ ਆਪਣੀਆਂ ਅੰਦਰ ਹੋ ਜਾਣੀਆਂ, ਅੰਗੂਠਾ ਬਾਹਰ ਆ ਜਾਊਗਾ। ਇੱਕ ਗੇੜਾ ਹੀ ਦੇਣਾ ਆਪਾਂ। ਇਸ ਤਰ੍ਹਾਂ ਆਪਣੇ ਕਲਗੀ ਲੜ ਬਣੂਗਾ। ਪਤਾ ਲੱਗਿਆ? ਦੁਬਾਰਾ ਦੇਖੋ, ਉਂਗਲਾਂ ਬਾਹਰ, ਅੰਗੂਠਾ ਅੰਦਰ। ਆਪਾਂ ਨੇ ਇੱਕ ਗੇੜਾ ਹੀ ਦੇਣਾ ਗਾ ਲੜ ਨੂੰ। ਜਿਹੜਾ ਆਪਾਂ ਲੜ ਨੂੰ ਘੁਮਾਉਣਾ ਗਾ ਨਾ, ਇੱਕ ਗੇੜਾ ਹੀ ਆਊਗਾ। ਉਂਗਲਾਂ ਆਪਣੀਆਂ ਅੰਦਰ ਜਾਣਗੀਆਂ, ਅੰਗੂਠਾ ਬਾਹਰ ਆ ਜਾਊਗਾ। ਦੇਖੋ ਬੇਟਾ ਸਾਹਮਣੇ ਲੱਗਿਆ ਪਤਾ? ਪੱਗ ਪੈਨ ਦੇਖੋ ਕਿਸ ਤਰ੍ਹਾਂ, ਪੱਗ ਪੈਨ ਬਣਾਉਣਾ। ਲੜ ਦੇ ਕਦੇ ਵੀ ਸੈਂਟਰ 'ਚ ਨਹੀਂ ਲਾਉਣਾ ਪੱਗ ਪੈਨ, ਠੀਕ ਹੈ ਜੀ। ਲੜ ਦੇ ਸੈਂਟਰ 'ਚ ਨਹੀਂ ਲਾਉਣਾ, ਲੜ ਦੇ ਆਪਣੇ ਸਾਈਡ 'ਤੇ ਲਾਉਣਾ, ਇੱਧਰਲੀ ਸਾਈਡ। ਜਿੱਧਰੋਂ ਆਪਾਂ ਲੜ ਲਾਉਣੇ ਆ ਨਾ, ਉਧਰਲੀ ਸਾਈਡ, ਠੀਕ ਹੈ ਜੀ। ਥੋੜ੍ਹਾ ਜਿਹਾ ਪੱਗ ਪੈਨ ਨੂੰ ਇਸ ਤਰ੍ਹਾਂ ਟੇਢਾ ਲਾ ਦੇਣਾ ਪਰਾਂ ਵਾਲੀ ਸਾਈਡ, ਤਾਂ ਕਿ ਲੜ ਆਪਣਾ ਇੱਧਰਲੀ ਸਾਈਡ ਲਾ, ਠੀਕ ਹੈ ਜੀ। ਲੜ ਆਪਣਾ ਹਮੇਸ਼ਾ ਵੀ ਦੀ ਸ਼ੇਪ 'ਚ ਹੋਣਾ ਚਾਹੀਦਾ। ਲੱਗਿਆ ਪਤਾ? ਦੁਬਾਰੇ ਲਾ ਕੇ ਦਿਖਾਵਾਂ ਲੜ? ਜਿਹਨੂੰ ਨਹੀਂ ਪਤਾ ਲੱਗਿਆ, ਨਹੀਂ ਪਤਾ ਲੱਗਿਆ, ਦੁਬਾਰਾ ਦੇਖੋ। ਸਾਹਮਣੇ ਬੇਟਾ ਸਾਰੇ। ਵੈਰੀ ਗੁੱਡ, ਸ਼ਾਬਾਸ਼। ਜਿਹਨੇ ਵਧੀਆ ਪੁੱਛਿਆ, ਠੀਕ ਆ। ਜਿਹਨੂੰ ਨਹੀਂ ਪਤਾ ਲੱਗਿਆ ਨੇ ਪੁੱਛਿਆ, ਠੀਕ ਆ, ਵਧੀਆ ਕੀਤਾ। ਜਿਹਨੂੰ ਵੀ ਨਹੀਂ ਪਤਾ ਲੱਗਦਾ ਉਹ ਪੁੱਛ ਲਓ, ਬਾਰ-ਬਾਰ ਦੱਸਾਂਗੇ, ਠੀਕ ਆ। ਜਿੰਨੇ ਵਾਰ ਕਹੋਗੇ ਆਪਾਂ ਉਨੀ ਵਾਰ ਦੱਸਾਂਗੇ, ਪਤਾ ਲੱਗਣਾ ਚਾਹੀਦਾ, ਠੀਕ ਆ। ਧਿਆਨ ਨਾਲ ਦੇਖੋ ਬੇਟਾ। ਲੜ ਨੂੰ ਆਪਾਂ ਨੇ ਬੇਟਾ ਚੰਗੀ ਤਰ੍ਹਾਂ ਖੋਲ੍ਹ ਲੈਣਾ, ਠੀਕ ਹੈ ਜੀ। ਖੋਲ੍ਹ ਕੇ ਦੋਨੇ ਕੰਨੀਆਂ ਨੂੰ ਅੰਦਰ ਫੋਲਡ ਕਰ ਲੈਣਾ, ਅੰਦਰ ਫੋਲਡ ਹੋ ਜਾਣਾ, ਠੀਕ ਹੈ ਜੀ।
ਡੰਡੀਆਂ ਨੂੰ ਆਪਾਂ ਨੇ ਅੰਦਰ ਫੋਲਡ ਕਰਨਾ।
ਹੱਥ ਦੁਖਣ ਲੱਗ ਗਿਆ, ਸਟੈਂਡ ਜਿਹਾ ਚਾਹੀਦਾ ਹੈਗਾ ਮੇਰੇ ਕੋਲ ਸਟੈਂਡ।
ਸਟੈਂਡ ਦਾ, ਸਟੈਂਡ ਦਾ।
ਹੈਗਾ ਮੇਰੇ ਕੋਲ।
ਹੈਗਾ।
ਹਾਂ, ਕੱਲ੍ਹ ਨੂੰ ਆਵਾਂ। ਬਾਅਦ ਵੀ ਵਧੀਆ ਸੰਗਤ ਦਾ ਸਹਿਯੋਗ ਦਿੰਦੀ ਹੈ।
ਹਾਂ, ਹਾਂ ਜੀ।
ਹਾਂ, ਸਾਰੀਆਂ ਇਹਦੇ ਫੋਟੋਆਂ
ਲੜ ਨੂੰ ਆਪਾਂ ਨੂੰ ਜਿਹੜਾ ਹੱਥ ਹੈ ਨਾ, ਪਹਿਲੇ ਖੱਬੀ ਸਾਈਡ ਘੁਮਾਉਣਾ।
ਧੁੱਪ ਆ ਜਾਂਦੀ ਨਾ ਤਾਂ।
ਹਾਂ, ਧੁੱਪ ਆ ਜਾਂਦੀ, ਉਹ ਪਰਲੀ ਸਾਈਡ ਕਰ ਲਿਆ।
ਥੋੜ੍ਹਾ ਜਿਹਾ ਪਰਾਂ ਨੂੰ।
ਹਾਂ, ਪਰਾਂ ਨੂੰ। ਅੰਗੂਠਾ ਆਪਣਾ ਬਾਹਰ ਆ, ਉਂਗਲਾਂ ਅੰਦਰ ਆ ਜਾਣੀਆਂ। ਠੀਕ ਹੈ ਜੀ। ਇਹ ਆਪਣਾ ਲਾਸਟ ਵਾਲਾ ਲੜ ਹੈ ਨਾ, ਕਲਗੀ ਵਾਲਾ, ਇਹਨੇ ਹੀ ਪੱਗ ਘੁਮਾਉਣੀ ਹੈ। ਜਿਹੜੀ ਆਪਣੀ ਪੱਗ ਦੀ ਮੰਨ ਲਓ ਦਿੱਖ ਬਣਨੀ ਆ, ਲਾਸਟ ਲੜ ਨਾਲ ਹੀ ਬਣਨੀ ਆ। ਜੇ ਆਪਣਾ ਲੜ ਇਹ ਲਾਸਟ ਲੜ ਉਹਦਾ ਮਾੜਾ ਜਿਹਾ ਲੱਗ ਗਿਆ, ਪੱਗ ਨਹੀਂ ਆਪਣੀ ਸਿੱਧੀ ਲੱਗਣੀ। ਜਿਹੜਾ ਲਾਸਟ ਲੜ ਆ, ਮੇਨ ਲੜ ਇਹ ਆ ਜਾਂਦਾ ਲਾਸਟ ਲੜ। ਠੀਕ ਹੈ ਜੀ। ਜਿਹੜਾ ਲਾਸਟ ਲੜ ਆ, ਮੇਨ ਲੜ ਇਹ ਆ ਜਾਂਦਾ। ਖੱਬੀ ਸਾਈਡ ਘੁਮਾਉਣਾ ਹੱਥ ਨੂੰ ਆਪਣਾ, ਖੱਬੀ ਸਾਈਡ। ਅੰਗੂਠਾ ਅੰਦਰ, ਉਂਗਲਾਂ ਬਾਹਰ, ਅੰਗੂਠਾ ਆਪਣਾ ਬਾਹਰ ਆ, ਉਂਗਲਾਂ ਅੰਦਰ। ਠੀਕ ਹੈ ਜੀ। ਜਿਹੜਾ ਪੱਗ ਪਿੰਨ ਲਾਉਣਾ ਆਪਾਂ ਨੇ, ਪੱਗ ਪਿੰਨ ਹਮੇਸ਼ਾ ਲੜ ਦੇ
ਹਾਂਜੀ ਸੰਗਤ ਜੀ, ਆਪ ਜੀ ਨੇ ਵੇਖਿਆ ਕਿ ਕਿੱਦਾਂ ਦਸਤਾਰ ਕੋਚ ਸਰਦਾਰ ਗੁਰਚਰਨ ਸਿੰਘ ਜੀ ਸਮੌ, ਭੀਖੀ ਇਲਾਕਾ, ਜ਼ਿਲ੍ਹਾ ਮਾਨਸਾ ਤੋਂ, ਇਹਨਾਂ ਨੇ ਕਿਸ ਤਰ੍ਹਾਂ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਤੇ ਆਪ ਜੀ ਵੇਖ ਰਹੇ ਹੋ ਜੋ ਇਸ ਸਮਾਗਮ ਦਾ ਪੋਸਟਰ ਹੈ। ਇਹ ਸਮਾਗਮ ਕਿਸੇ ਇੱਕ ਵੱਲੋਂ ਨਹੀਂ, ਸਾਰੇ ਨਗਰ ਦਿਆਂ ਪਤਵੰਤੇ ਸੱਜਣਾਂ ਦੇ ਵੱਲੋਂ ਹੈ। ਇਹ ਉਹਨਾਂ ਦੀਆਂ ਫੋਟੋਆਂ ਹਨ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਤੇ ਭਾਈ ਸਰਦਾਰ ਸੁਖਬੀਰ ਸਿੰਘ ਜੀ ਛਾਜਲੀ, ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਨੇ ਕਿ ਸਾਡਾ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ। ਇਹਨਾਂ ਪਤਵੰਤੇ ਸੱਜਣਾਂ ਤੱਕ ਪਹੁੰਚਣ ਦਾ ਅਤੇ ਮਾਇਆ ਇਕੱਤਰ ਕਰਨ ਦਾ ਇਸ ਸਮਾਗਮ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਯੋਗਦਾਨ ਸਰਦਾਰ ਸੁਖਬੀਰ ਸਿੰਘ ਛਾਜਲੀ ਅਤੇ ਇਹ ਹਨ ਭਾਈ ਗੁਰਸੇਵ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ, ਜਿਨ੍ਹਾਂ ਦੇ ਵੱਲੋਂ ਵੀ ਹਾਜ਼ਰੀ ਲਵਾਈ ਗਈ ਸੀ ਤੇ ਜਿਨ੍ਹਾਂ ਦੇ ਵੱਲੋਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਗਿਆ ਸੀ। ਤੇ ਇਹਨਾਂ ਦੇ ਵੱਲੋਂ ਇਸ ਸਮਾਗਮ ਦੇ ਨਾਲ ਇੱਕ ਹੋਰ ਵੀ ਉਪਰਾਲਾ, ਇੱਕ ਹੋਰ ਵੀ ਸਮਾਗਮ ਕੀਤਾ ਗਿਆ। ਇਹਨਾਂ ਦੇ ਵੱਲੋਂ ਪਹੁੰਚ ਕਰਕੇ ਬੱਚਿਆਂ ਨੂੰ ਆਓ ਗੁਰ ਇਤਿਹਾਸ ਜਾਣੀਏ ਦੀਆਂ ਕਿਤਾਬਾਂ ਹਨ, ਉਹ ਵੰਡੀਆਂ ਗਈਆਂ, ਜਿਸ ਦੇ ਵਿੱਚੋਂ 29 ਤਰੀਕ ਨੂੰ ਪੇਪਰ ਲਿਆ ਜਾਵੇਗਾ ਅਤੇ ਉਸ ਪੇਪਰ ਦੇ ਵਿੱਚੋਂ ਜਿਹੜੇ ਬੱਚੇ ਪੁਜ਼ੀਸ਼ਨਾਂ ਤੇ ਆਉਣਗੇ ਤੇ ਉਹਨਾਂ ਨੂੰ 30 ਤਾਰੀਖ ਨੂੰ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਇਸ ਸਮਾਗਮ ਦੇ ਵੀ ਜੋ ਦਸਤਾਰ ਸਿਖਲਾਈ ਕੈਂਪ ਚੱਲ ਰਹੇ ਹਨ, 21 ਤਾਰੀਖ ਤੋਂ 29 ਤਰੀਕ ਤੱਕ ਚੱਲਣਗੇ। ਜੋ ਦਸਤਾਰ ਮੁਕਾਬਲੇ ਹਨ, 30 ਜੂਨ ਨੂੰ ਦਿਨ ਸੋਮਵਾਰ ਨੂੰ ਸ਼ਾਮ ਦੇ 4 ਵਜੇ ਦੇ ਨਾਲ ਹੋਣਗੇ। ਜਿਹੜੇ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਪੁਜ਼ੀਸ਼ਨਾਂ ਤੇ ਆਉਣਗੇ, ਉਹਨਾਂ ਨੂੰ ਭਾਰੀ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਮੈਂ ਸਾਰੀਆਂ ਹੀ ਸੰਗਤਾਂ ਦਾ, ਇਹਨਾਂ ਪਤਵੰਤੇ ਸੱਜਣਾਂ ਦਾ, ਮੋਹਤਬਰ ਸੱਜਣਾਂ ਦਾ, ਜਿਨ੍ਹਾਂ ਨੇ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਸ ਜੋ ਕਦਮ ਇਹਨਾਂ ਸੰਗਤਾਂ ਦੇ ਸਹਿਯੋਗ ਦੇ ਦੁਆਰਾ ਚੁੱਕਿਆ ਜਾ ਰਿਹਾ, ਇਸ ਦੀ ਬਹੁਤ ਲੋੜ ਹੈ, ਕਿਉਂਕਿ ਇਹ ਜੋ ਦਸਤਾਰ ਹੈ, 5-7 ਗਜ ਦਾ ਕੱਪੜਾ ਨਹੀਂ ਗੁਰੂ ਪਿਆਰ ਵਾਲਿਓ, ਇਹ ਸਾਡੇ ਹਰ ਇੱਕ ਸਿੱਖ ਦੀ ਸ਼ਾਨ ਹੈ। ਇੱਕ ਵਾਰੀ ਮਨੁੱਖ ਕਹਿੰਦੇ ਸਿੱਖ ਆਪਣੇ ਸਿਰ ਤੇ ਦਸਤਾਰ ਸਜਾਉਂਦਾ ਹੈ ਤੇ ਸਾਰਾ ਦਿਨ ਫਿਰ ਦਸਤਾਰ ਕਹਿੰਦੇ ਉਸ ਮਨੁੱਖ ਨੂੰ ਸਵਾਰ ਕਰਕੇ ਰੱਖਦੀ ਹੈ। ਇਸ ਕਰਕੇ ਇਹ ਕੋਈ ਆਮ ਨਹੀਂ ਹੈ, ਕੋਈ ਕੱਪੜਾ ਨਹੀਂ ਹੈ ਗੁਰੂ ਪਿਆਰ ਵਾਲਿਓ, ਸਾਨੂੰ ਸਾਡੇ ਗੁਰੂ ਸਾਹਿਬਾਨਾਂ ਦੀ ਦੇਣ ਹੈ, ਸਾਡੀ ਸਰਦਾਰੀ ਹੈ। ਜਦ ਲੱਖਾਂ ਦੇ ਵਿੱਚ ਵੀ ਸਾਡਾ ਕੋਈ ਸਿੱਖ ਭਰਾ, ਚਾਹੇ ਸਾਡੇ ਸਿਰ ਦੇ ਉੱਪਰ ਵੀ ਦਸਤਾਰਾਂ ਸਜੀਆਂ ਹੋਣ, ਅਸੀਂ ਵੀ ਕਿਸੇ ਲੱਖਾਂ ਦੀ ਗਿਣਤੀ ਵਿੱਚ ਖੜ੍ਹੇ ਹੋਈਏ ਤੇ ਸਾਡੀ ਵੀ ਪਹਿਚਾਣ ਉਹਨਾਂ ਲੱਖਾਂ ਵਿੱਚੋਂ ਕੀਤੀ ਜਾ ਸਕਦੀ ਹੈ। ਕਿਉਂ, ਕਿਵੇਂ? ਜਿਸ ਤਰ੍ਹਾਂ ਸਾਡੇ ਸਿਰ ਤੇ ਦਸਤਾਰ ਸਜੀ ਹੋਵੇ, ਸਾਨੂੰ ਵੀ ਲੋਕੀ ਕਹਿਣਗੇ, ਵੇਖਣ ਵਾਲਾ ਕਹੇਗਾ ਵੀ ਉਹ ਵੇਖੋ, ਚਾਹੇ ਲੱਖਾਂ ਦੀ ਗਿਣਤੀ ਹੈ, ਪਰ ਫਿਰ ਉਹ ਵੇਖੋ, ਲੱਖਾਂ ਦੀ ਗਿਣਤੀ ਵਿੱਚ ਵੀ ਉਹ ਦਸਤਾਰ ਵਾਲੇ ਸਰਦਾਰ ਜੀ ਖੜ੍ਹੇ ਆ। ਸਰਦਾਰ ਜੀ ਅਸੀਂ ਅਖਵਾ ਸਕਦੇ ਹਾਂ, ਜੇਕਰ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਸਿੱਖਿਆ ਤੇ ਚੱਲਾਂਗੇ। ਤੇ ਇਸ ਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਸਿੱਖੀ ਦਾ ਜੋ ਪ੍ਰਚਾਰ ਵੀ ਹੋਵੇਗਾ ਗੁਰੂ ਪਿਆਰ ਵਾਲਿਓ, ਸਾਡੇ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਵੀ ਬਚ ਸਕਣਗੇ, ਸਾਡੇ ਬੱਚੇ ਭੈੜੀਆਂ ਮਾੜੀਆਂ ਸੰਗਤਾਂ ਤੋਂ ਵੀ ਬਚ ਸਕਣਗੇ, ਜੇਕਰ ਅਸੀਂ ਆਪਣੇ ਬੱਚਿਆਂ ਨੂੰ ਇਸ ਕੈਂਪ ਦੇ ਵਿੱਚ ਭੇਜੀਏ। ਮੈਂ ਦੁਬਾਰਾ ਫਿਰ ਅਖੀਰ ਤੇ ਬੇਨਤੀ ਕਰਾਂਗਾ, ਜੋ ਛਾਜਲੀ ਨਗਰ ਦੇ ਬੱਚੇ ਹੈ, ਜੋ ਅਜੇ ਤੱਕ ਕੈਂਪ ਦੇ ਵਿੱਚ ਨਹੀਂ ਪਹੁੰਚੇ ਅੱਜ ਦੇ ਦਿਨ, ਕੱਲ੍ਹ ਨੂੰ ਕੈਂਪ ਦਾ ਦੂਸਰਾ ਦਿਨ ਹੈ, ਤੇ ਆਪ ਜੀਆਂ ਨੂੰ ਬੇਨਤੀ ਹੈ, ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਣ ਦੀ ਕਿਰਪਾਲਤਾ ਕਰਨੀ। ਇਹ ਕੈਂਪ ਵੱਡੇ ਗੁਰਦੁਆਰਾ ਸਾਹਿਬ ਵਿਖੇ ਪਿੰਡ ਛਾਜਲੀ ਲਗਾਇਆ ਜਾ ਰਿਹਾ ਹੈ। ਗੁਰੂ ਪਿਆਰ ਵਾਲਿਓ, ਇਹ ਪਤਵੰਤੇ ਸੱਜਣਾਂ ਦੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਉਹਨਾਂ ਦੇ ਵੱਲੋਂ ਬੜਾ ਹੀ ਹੰਭਲਾ ਮਾਰਿਆ ਗਿਆ ਤੇ ਜੋ ਵੀ ਖਰਚਾ, ਕੁਝ ਤੇ ਮਾਇਆ ਇਹਨਾਂ ਸੱਜਣਾਂ ਵੱਲੋਂ ਆ ਗਈ ਹੈ, ਜੋ ਹੋਰ ਵੀ ਮਾਇਆ ਇਸ ਸਮਾਗਮ ਤੇ ਲੱਗੇਗੀ, ਉਹ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਵੀ ਕਮੇਟੀ ਦੇ ਵਿੱਚ ਸਹਿਯੋਗੀ ਸੱਜਣ ਹਨ, ਪ੍ਰਧਾਨ ਜੀ ਹਨ, ਖਜ਼ਾਨਚੀ ਜੀ ਹਨ, ਬਾਕੀ ਵੀ ਮੈਂਬਰ ਹਨ, ਸਾਰੇ ਹੀ ਗੁਰਸਿੱਖ ਹਨ। ਉਹਨਾਂ ਦੇ ਵੱਲੋਂ ਇਸ ਸਮਾਗਮ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ ਗਿਆ। ਮੈਂ ਦੁਬਾਰਾ ਫਿਰ ਤੋਂ ਇਹਨਾਂ ਪਤਵੰਤੇ ਸੱਜਣਾਂ ਦਾ, ਸਰਦਾਰ ਸੁਖਬੀਰ ਸਿੰਘ ਜੀ ਛਾਜਲੀ, ਭਾਈ ਗੁਰਸੇਵ ਸਿੰਘ ਜੀ ਪ੍ਰਚਾਰਕ ਦਸਤਾਰ ਕੋਚ, ਸਰਦਾਰ ਗੁਰਚਰਨ ਸਿੰਘ ਜੀ ਸਮਾਓ ਅਤੇ ਪਤਵੰਤੇ ਸੱਜਣਾਂ ਦਾ, ਇਹਨਾਂ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ। ਦੁਬਾਰਾ ਫਿਰ ਬੇਨਤੀ, ਆਪ ਜੀ ਜ਼ਰੂਰ ਆਪਣੇ ਬੱਚਿਆਂ ਨੂੰ ਇਹਨਾਂ ਸਮਾਗਮਾਂ ਵਿੱਚ ਘੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਣ ਕੱਟੀ ਕਿਵੇਂ ਜਾਊਗੀ, ਸੇ ਮਤਲਬ ਕਿਵੇਂ ਚੜੂਗੀ ਇਹ? ਇਹਦਾ ਲਾਈਵ ਸੀਗਾ, ਮੈਂ ਬੰਦ ਕਰਕੇ ਮੈਂ।
ਕਾਹਦੇ ਨਾਲ? ਇਹਦਾ ਸੈਂਡ ਹੋਊ ਕਿਸੇ ਨੂੰ।
ਸੈਂਡ ਹੋ ਜੂਗਾ।
ਮੈਂ ਤਾਂ ਆਪ ਨਹੀਂ ਕਰਿਆ ਕਦੇ, ਚਲਾਈ ਨਹੀਂ।
ਇਹਨੂੰ ਪਤਾ ਹੋਊਗਾ। ਲਾਈਵ ਤਾਂ ਹੋ ਗਿਆ।
ਲਾਈਵ ਚਲਾਉਣਾ ਜੀ?
ਹੋ ਰਿਹਾ ਹੁੰਦਾ ਜੀ। ਇਸ ਨੂੰ ਕੱਟੀ ਕਿਵੇਂ ਜਾਊਗੀ? ਬੈਕ ਕਰਦੀ ਹੈ ਜੀ, ਸੇਵ ਹੋ ਜੂਗੀ ਫਿਰ?
ਹਾਂਜੀ।
ਸੇਵ ਹੋ ਜੂਗੀ?
ਸੇਵ ਤਾਂ ਹੋ ਜੂਗੀ ਜਦੋਂ ਕੱਟੋਗੇ। ਹਾਂ, ਓਕੇ ਦਾ।